ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਉਹਨਾਂ ਦੇ, ਦੁੱਧ ਦਾ ਕੰਮ ਆ। ਆ ਕੁਛ ਗਾਵਾਂ ਇੱਧਰ ਵੀ ਬੱਝੀਆਂ ਵਾ। ਅੱਜ ਤਿੰਨ ਗਾਵਾਂ ਜਿਹੜੀਆਂ ਵੇਚਣੀਆਂ ਵੀਰ ਜੀ ਉਹਨਾਂ ਨੇ ਘਰੋਂ, ਕੋਈ ਤੋਕੜ ਗੱਭਣ ਆ ਤੇ ਕੋਈ ਗੱਭਣ ਤਿਆਰ ਆ ਤੇ ਕੋਈ ਥੋੜੀ ਕੱਚੀ ਆ। ਤੇ ਬਾਕੀ ਇਹ ਆ ਵੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਲਵਦੀਪ ਸਿੰਘ ਸੰਧੂ ਜੀ।
ਹਾਂਜੀ।
ਪਿੰਡ ਫਤਿਹਗੜ੍ਹ ਚੂੜੀਆਂ, ਨਜ਼ਦੀਕ ਦਾਣਾ ਮੰਡੀ, ਤਹਿਸੀਲ ਬਟਾਲਾ, ਗੁਰਦਾਸਪੁਰ ਜ਼ਿਲ੍ਹਾ।
ਠੀਕ ਹੈ, ਦਾਣਾ ਮੰਡੀ ਦੇ ਬਿਲਕੁਲ ਲਾਗੇ ਹੀ ਆ ਹਨਾ ਆਪਣਾ?
ਦਾਣਾ ਮੰਡੀ ਦੇ ਬਿਲਕੁਲ ਲਾਗੇ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 98766 73872।
ਹਾਂਜੀ। ਠੀਕ ਹੈ।
ਹਾਂਜੀ, ਇੱਕ ਨੰਬਰ ਹੋਰ ਜੇ, 73474799।
ਤੇ ਇਹ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ, ਘਰ ਦੇ ਪਸ਼ੂ ਹੈ।
ਇਹ ਕਿਉਂ ਵੇਚ ਦੇਣੀ ਆਪਾਂ?
ਇਹ ਉਦਾਂ ਮਤਲਬ ਨਵੀਆਂ ਪੁਰਾਣੀਆਂ ਕਰਦੇ ਰਹੀਦਾ, ਵਿੱਚੋਂ ਵਾਰੀ ਵੇਚਣ ਵਾਸਤੇ ਵੀ ਲੈ ਆਈਦਾ ਡੰਗਰ ਵੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਪਰ ਜਿਹੜੀਆਂ ਅੱਜ ਜਿਹੜੀਆਂ ਵਿੱਚ ਲੱਗੇ ਆ, ਇਹ ਆਪਣੀਆਂ ਜਿਹੜੀਆਂ ਵਾ?
ਹਾਂਜੀ, ਘਰ ਦੀਆਂ ਹੀ।
ਇਹਨਾਂ ਦਾ ਸੂਆ ਸੂਆ ਚੋਇਆ ਆ ਮਤਲਬ?
ਹਾਂਜੀ, ਸੂਆ ਸੂਆ ਚੋਇਆ ਆਪਾਂ।
ਠੀਕ ਹੈ।
ਹਾਂਜੀ।
ਤੇ ਆ ਜਿਹੜੀ ਆ, ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ 26 ਤਰੀਕ ਨੂੰ ਇਹਨੂੰ ਪੰਜਵਾਂ ਮਹੀਨਾ ਲੱਗ ਜਾਣਾ ਜੀ।
ਅੱਛਾ।
ਹਾਂਜੀ।
ਆਹ ਵਾਲੀ 26 ਤਰੀਕ ਨੂੰ।
ਕੰਡੇ ਵਾਲਾ ਦੁੱਧ ਇਹਦੇ ਕੋਲ ਤਿਆਰ ਹੈ ਠੰਡਾ ਕਰਕੇ।
ਕਿੰਨਾ ਹੋਣਾ?
10 ਲੀਟਰ।
10 ਲੀਟਰ ਹੁਣ ਮੌਕੇ ਤੇ ਹੈਗਾ।
ਮੌਕੇ ਤੇ ਤਿਆਰ ਹੈ।
ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਸੱਜਰ ਨੇ ਵੀਰ ਜੀ 18 ਕੁ ਲੀਟਰ ਚਵਾਇਆ।
ਅੱਛਾ, ਸੱਜਰ ਨੇ 18 ਕੁ ਲੀਟਰ ਦੁੱਧ ਚਵਾਇਆ।
ਲੀਟਰ ਚਵਾਇਆ।
ਸੂਆ ਕਿੰਨਵਾਂ ਵਾ?
ਸੂਆ ਪਹਿਲਾ ਜੇ ਹੈ।
ਹੁਣ ਦੂਸਰਾ ਸੂਊਗੀ ਗਾੜੀ, ਹਨਾ?
ਦੂਸਰਾ ਸੂਊਗੀ ਉਹ।
ਠੀਕ ਹੈ ਜੀ। ਹਾਂਜੀ। ਤੋਰੋ ਹਾਂ ਇੱਕ ਵਾਰੀ ਨਾ। ਬਾਕੀ ਇਹ ਆ ਵੀ ਚਲੋ ਅੱਛਾ, ਮੂੰਹ ਛੇ ਦੰਦ ਆ।
ਮੂੰਹ ਛੇ ਦੰਦ ਜੀ। ਹਾਂਜੀ, ਮੂੰਹ ਛੇ।
ਸੋਹਣੇ ਰੰਗ ਰੂਪ ਚ ਆ।
ਹਾਂਜੀ।
ਤੇ ਇਹ ਆ ਵੀ ਸਾਂਭੀ ਸੁੰਭੀ ਚੰਗੀਆਂ ਵਾ ਤਰ੍ਹਾਂ। ਚਲੋ ਸ਼ਹਿਰ ਦੇ ਵਿੱਚ ਹੀ ਆ ਤੇ ਫਿਰ ਦੁੱਧ ਦਾ ਕੰਮ ਆ ਨਾਲ ਉਤਰਾ ਵੀਰ ਜੀ ਉਹਨਾਂ ਦਾ।
ਆ ਫੇਸ ਫੂਸ ਵਿਖਾਓ।
ਠੀਕ ਹੈ।
ਹਾਂਜੀ।
ਲੈ ਜਾਓ ਜੀ। ਬਾਕੀ ਅਜੇ ਨਵੀਂ ਵੈੜ ਆ।
ਹਾਂਜੀ।
4 ਮਹੀਨਿਆਂ ਦੀ ਹੁਣ ਗੱਭਣ ਆ। ਤੇ ਦੁੱਧ ਹੁਣ ਮੌਕੇ ਤੇ ਜਿਹੜਾ 10 ਕੁ ਲੀਟਰ ਕਹਿੰਦੇ ਹੈਗਾ। ਬਾਕੀ ਐਤਕੀ ਜਿਹੜਾ ਸੱਜਰ ਸੂਗੀ, ਐਤਕੀ ਦੁੱਧ ਚੰਗਾ ਕੱਢੀ ਜਾਊਗੀ। ਦੂਸਰਾ ਸੂਆ ਇਹਨੇ ਹੁਣ ਗਾਂਹ ਸੂਣਾ। ਤੇ ਆ ਥਣ ਇਹਦੇ ਦੇਖ ਸਕਦੇ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਸ਼ਾਈਨ ਸ਼ਾਈਨ ਬੜੀ ਹੈ ਜੀ।
ਕੱਦ ਵਜਨ ਚ ਚੰਗੀ ਆ ਉਮਰ ਦੇ ਹਿਸਾਬ ਨਾਲ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ ਕਰਾ ਲਓ, 45 ਚੋਂ ਕਰ ਦਾਂਗੇ ਮਾਣ ਤਾਣ।
ਅੱਛਾ।
2000 ਛੱਡ ਦਾਂਗੇ।
43,000 ਦੀ ਦੇ ਦੋਗੇ?
43,000।
ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਸੌਦਾ ਹੋ ਜਾਊਗਾ, ਹਨਾ?
ਹਾਂਜੀ, ਕੋਈ ਨਹੀਂ, ਕਰ ਦਾਂਗੇ। ਹੋ ਜਾਊਗਾ।
ਕੋਈ ਵੀਰ ਫੋਨ ਲਾਵੇ ਜ਼ਰੂਰ।
ਹਾਂਜੀ।
ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਤਿਆਰੀ 'ਚ ਹੀ ਆ ਲਗਭਗ, ਥੋੜਾ ਟਾਈਮ ਇਹਨੇ ਖੜਨਾ ਸੂਣ 'ਚ।
4-5 ਦਿਨ ਖੜਦੀ ਜੇ।
ਤੇ ਇਹਦਾ ਕਿੰਨਾ ਕੁ ਦੁੱਧ ਚੋਇਆ ਫਿਰ ਤੁਸੀਂ?
ਇਹਦਾ ਵੀਰ ਜੀ ਪਿਛਲੇ ਸੂਏ ਦੂਜੇ ਸੂਏ ਨੇ ਦਿੱਤਾ 26 ਲੀਟਰ ਦੁੱਧ।
ਅੱਛਾ, ਠੀਕ ਹੈ,
ਹਾਂਜੀ, ਘਰ ਦਾ ਹੀ ਚੋਇਆ ਆ ਤੇ ਐਰਕੀ ਤੀਜੇ ਸੂਏ ਸੂਣੀ ਆ, ਲਿੱਸੀ ਥੋੜੀ ਜਿਹੀ ਰਹਿ ਗਈ ਐਰਕੀ।
ਠੀਕ ਹੈ।
ਤੇ ਉਦਾਂ ਇਹ ਆ ਕਿ ਐਰਕੀ ਵੀ 24-25 ਲੀਟਰ ਵਧੀਆ ਆਰਾਮ ਨਾਲ ਚਵਾ ਦੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਢਿੱਲਾਂ ਢੁੱਲਾਂ ਹੈਗੀਆਂ ਹਵਾਨੇ 'ਚ, ਅਜੇ ਫੋੜਿਆਂ ਤਾਂ ਕੋਈ ਗੱਲ ਨਹੀਂ ਹੈ ਸੂਣ ਦੀ, ਅਜੇ ਪੂਰੀ ਭਰਨੀ ਆ।
ਹਾਂਜੀ, ਆਹ ਵੇਖੋ ਤੇ ਆਹ ਹਜੇ ਤੇ ਭਰਨੀ ਪੂਰੀ, ਫਸ ਫਸ ਤੋਂ ਗਾਂਹ ਗਾਂਹ।
ਅਜੇ 4-5 ਦਿਨ ਇਹਨੇ ਲੈ ਜਾਣੇ ਆ।
ਆਹ
ਠੀਕ ਹੈ ਜੀ।
ਹਾਂਜੀ,
ਬਾਕੀ ਗੁਲਾਬੀ ਰੰਗ ਦਾ ਥਣ ਲੱਗਾ ਹੈ।
ਪੂਰੀ ਵੇਸ ਵੇਸ ਦੇ ਥਣ ਲੱਗਾ।
ਬਾਕੀ ਥੱਲਿਓਂ ਚੰਗੀ ਭਰਨ ਦੀ ਹੈ। ਇੱਕ ਵਾਰੀ ਵੀਰ ਜੀ ਇਹਨੂੰ ਘੁਮਾ ਦਿਓ, ਚਿਹਰਾ ਇਹਦਾ ਵੀ ਦਿਖਾ ਦਈਏ। ਠੀਕ ਹੈ ਜੀ, ਬੰਦ। ਤੇ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ, ਬਾਕੀ ਹਵਾਨਾ ਆਪਾਂ ਦੇਖ ਸਕਦੇ ਪਿਛਾਂਹ ਤੋਂ ਲੈ ਕੇ ਤੇ ਗਾਂਹ ਤੱਕ ਚੰਗਾ, ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਤੇ ਬਾਕੀ ਗੁਲਾਬੀ ਰੰਗ ਦਾ ਥਣ ਆ ਤੇ ਚੰਗੇ ਗੈਪ ਤੇ ਥਣ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਉਦਾਂ 75 ਕਰਦੇ ਆ, 70 ਦੀ ਦੇ ਦਾਂਗੇ, ਉਹ ਚੋਂ ਕਰ ਦਾਂਗੇ 2-3 ਹਜ਼ਾਰ ਛੋਟ, 66 ਦੀ ਦੇ ਦਾਂਗੇ।
ਹਾਂਜੀ। ਅੱਛਾ, ਕਿੰਨੇ ਕਰ ਦਈਏ? 65 ਦੀ ਦੇ ਦਈਏ ਜਾਂ ਫਿਰ?
ਚਲੋ ਕਰ ਦਾਂਗੇ, ਟਾਈਮ ਕਰ ਦਾਂਗੇ।
ਠੀਕ ਹੈ, 65,000 ਚ ਮਾਨਤਾਨ ਮੌਕੇ ਤੇ ਕਰ ਦੋਗੇ ਹਨਾ?
ਹਾਂਜੀ, ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ।
ਹਾਂਜੀ
ਤੇ ਹੁਣ ਆ ਜਿਹੜੀ ਤੁਹਾਡੇ ਮਗਰ ਆ, ਇਹ ਵੀ ਗੱਭਣ ਆ ਹਨਾ?
ਹਾਂਜੀ, ਇਹ ਵੀ ਗੱਭਣ ਜੇ, ਇਹ ਡੇਢ ਮਹੀਨਾ, ਪੂਰਾ ਡੇਢ ਮਹੀਨਾ ਕੱਚੀ ਜੇ।
ਅੱਛਾ, 1.5 ਮਹੀਨੇ ਦੀ ਕੱਚੀ ਹੈ।
ਹਾਂਜੀ, ਤੇ ਇਹਨੇ ਤੀਜਾ ਸੂਆ ਸੂਣਾ, ਗੋਗਣ ਵਾਲੀ ਗਾਈ ਆ।
ਅੱਛਾ
ਤੇ ਐਰਕੀ ਪਿਛਲੇ ਸੂਏ ਨੇ ਦਿੱਤਾ 19 ਲੀਟਰ ਦੁੱਧ, 18-19 ਲੀਟਰ, ਤੇ ਐਰਕੀ 20-22 ਲੀਟਰ ਵਧੀਆ ਦੁੱਧ ਦੇ ਦੂਗੀ।
ਅੱਛਾ, ਠੀਕ ਹੈ। ਤੋਰੋ ਹਾਂ ਫਿਰ ਇੱਕ।
ਬਾਕੀ ਆ ਲੈਗ ਸਕੋਰ ਵੀ ਗਾਈ ਦਾ ਚੰਗਾ ਹੈ, ਭਾਰੀ ਆ ਸਰੀਰ ਭੱਲੇ ਭਾਰੀ।
ਹਾਂਜੀ ਹਾਂਜੀ। ਬਾਕੀ ਮਿਲਕ ਮੈਨੂੰ ਚੰਗੀ ਲੱਗੀ, ਦੁੱਧ ਵਾਲੀ ਨਿਸ਼ਾਨੀਆਂ ਚਲੋ ਚੰਗੀਆਂ ਵਾ ਤੇ ਥਣ ਵੀ ਚੰਗੇ ਗੈਪ ਤੇ।
ਹਾਂਜੀ, ਮਿਲਕ ਵੇਨ ਵੇਖੋ ਕਿੱਡੀ ਮੋਟੀ ਮੋਟੀ ਲੱਗੀ, ਫੇਸ ਵੀ ਵੇਖੋ ਛੋਟਾ ਜਿਹਾ, ਕੰਨ ਨਿੱਕੇ ਨਿੱਕੇ ਕੰਨ ਆ।
ਬਾਕੀ ਆਪਣੀਆਂ ਘਰੇ ਵੱਛੀਆਂ ਵੱਛੀਆਂ ਵੀ ਦਏ ਆ ਤਿਆਰ ਕਰਨ।
ਹਾਂਜੀ,
1.5 ਮਹੀਨੇ ਦੀ ਕੱਚੀ ਆ ਤੇ ਹੁਣ ਡਰਾਈ ਕੀਤੀ ਆ ਪੂਰੀ।
ਇਹਨੂੰ 20-25 ਦਿਨ ਹੋ ਗਏ ਟਰਾਈ।
ਬਾਕੀ ਹਵਾਨੇ ਜਿਹਦੇ ਵੀ ਢਿੱਲਾਂ ਚੰਗੀਆਂ ਵਾ, ਜਿੱਦਣ ਇਹ ਤਿਆਰ ਹੋਈ ਥੱਲਿਓਂ ਚੰਗੀ ਭਰੂਗੀ।
ਤੋਰਾ ਤਾਰਾ ਤੇ ਚੌੜੀ ਹੋ ਹੋ ਕੇ ਤੁਰਦੀ ਹੋਈ ਆ, ਪੂਰਾ ਭਰੂਗੀ। ਇਹ ਤਿੰਨੇ ਦੂਜੀਆਂ ਗਾਵਾਂ ਨਹੀਂ, ਸਾਰੀਆਂ ਮਤਲਬ ਫਿਕਸ ਜਿਹੇ ਆਰਡਰ ਹੀ ਰੱਖ ਦੇਣੀਆਂ ਨੇ।
ਠੀਕ ਹੈ।
ਹਾਂਜੀ, ਇਹ ਨਹੀਂ ਕਿ ਏਡੇ ਏਡੇ ਲਈ ਫਿਰਨਗੀਆਂ, ਦੁੱਧ ਫੇਰ ਉਹਨਾਂ ਦਾ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤੇ 50 ਕਰਦੇ ਜੇ।
ਹਾਂਜੀ।
46 ਚੋਂ ਕਰ ਦਾਂਗੇ ਮਾਣ ਤਾਨ।
ਅੱਛਾ, ਚਲੋ ਮੌਕੇ ਤੇ ਹੋ ਜਾਊਗਾ।
ਹਾਂਜੀ, ਹਜ਼ਾਰ ਖੰਡ ਕਰ ਦਾਂਗੇ ਹੋਰ ਕੋਈ।
ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ ਹਾਂਜੀ, ਕੋਈ ਨਹੀਂ ਕਰਨਾ ਹੋ ਜੂਗਾ।
ਠੀਕ ਹੈ। ਤੇ ਜਿਹੜੀ ਤੋਕੜ ਗੱਭਣ ਗਾਂ ਵਾ, ਕੋਈ ਵੀਰ ਜਾ ਕੇ ਕਿੰਨੇ ਕੁ ਦਿਨਾਂ ਚੈੱਕ ਕਰਵਾ ਲੇ? 2 ਕੁ ਦਿਨਾਂ 'ਚ ਕੋਈ ਕਰਾ ਲੇ, ਹਨਾ?
ਕਰਾ ਲੇ ਕੋਈ ਦੋਵਾਂ ਤਿੰਨਾਂ ਦਿਨਾਂ ਚ ਕਰਾ ਲੇ।
ਦੋ। ਬਾਕੀ ਇਹ ਆ ਵੀ ਵੈਸੇ ਤੇ ਤੁਹਾਡੇ ਘਰੋਂ ਕੋਈ ਕਰਾ ਕੇ ਖੜੇ, ਤੁਹਾਡੇ ਘਰੋਂ ਕੋਈ ਚੈੱਕ ਕਰਾ ਕੇ ਖੜੇ, ਹਨਾ?
ਆਪਣੇ ਕੋਈ ਘਰੋਂ ਕਰਾ ਕੇ ਚੈੱਕ ਖੜੇ। ਹਾਂਜੀ ਹਾਂਜੀ, ਤਸੱਲੀ ਥਣਾਂ ਥੁਣਾਂ ਦੀ ਸਾਰੀ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ।
ਹਾਂਜੀ, ਆਪਣੇ ਵੱਲੋਂ ਸਾਡੀ ਪੂਰੀ ਗਰੰਟੀ ਹੈ।
ਬਾਕੀ ਆ ਵੀ ਗਾਂ ਜਾ ਕੇ ਜ਼ਰੂਰ ਚੈੱਕ ਕਰਵਾਓ ਇੱਕ ਵਾਰੀ, ਤੇ ਥਣ ਥੁਣ ਇੱਥੇ ਹੀ ਆਪਣੇ ਵੇਖ ਕੇ ਪਾਸ ਕਰਕੇ ਖੜੋ।
ਹਾਂਜੀ
ਆ ਵੀ ਗਾਂ ਜ਼ਰੂਰ ਚੈੱਕ ਕਰਵਾਓ ਤੇ ਆ ਵੀ ਜ਼ਰੂਰ ਚੈੱਕ ਕਰਵਾਓ ਜੀ।
ਹਾਂਜੀ।
ਬਾਕੀ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਪਸ਼ੂ ਖਰੀਦੋ।
ਹਾਂਜੀ।